ਬਾਈ ਬਾਹਰੋਂ ਨਹੀਂ ਫੜਨਾ, ਬਾਹਰੋਂ ਨਹੀਂ ਫੜਨਾ, ਧਿਆਨ ਦਈਏ ਅਖਾੜੇ ਦੇ ਵਿੱਚ।
ਉਹ ਵੀਰ ਜੀ ਥੱਲੇ ਬਹਿ ਜਾਓ, ਸਾਰਿਆਂ ਨੂੰ ਬੇਨਤੀ ਹੈ ਜੀ ਪ੍ਰਬੰਧਕ ਕਮੇਟੀ ਵੱਲੋਂ।
ਵਾਹ ਭਾਈ ਵਾਹ, ਓ ਵਾਹ, ਬਾਹਰ ਨਹੀਂ, ਬਾਹਰ ਨਹੀਂ, ਬਾਹਰ ਨਹੀਂ, ਬਾਹਰੋਂ ਨਹੀਂ, ਬਾਹਰੋਂ ਨਹੀਂ ਬਾਈ, ਬਾਹਰੋਂ ਨਹੀਂ, ਅੰਦਰ ਅੰਦਰ ਅੰਦਰ। ਉਹ ਆਪੇ ਅੰਦਰ ਆ ਗਿਆ। ਅੰਦਰ ਬਾਬਾ ਜੀ, ਅੰਦਰ ਅੰਦਰ, ਇੱਥੋਂ ਛੱਡਿਆ ਜਾਊਗਾ ਦੁਬਾਰਾ ਫੇਰ ਛੱਡ- ਚਲੋ ਬਾਈ। ਓ ਇਹ ਬਾਹਰ, ਇਹ ਇਹ ਬਾਹਰ, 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 ਬਾਹਰ। ਭਾਈ ਤਾੜੀਆਂ ਮਾਰ ਦਿਓ ਇੱਕ ਵਾਰੀ, ਤਾੜੀਆਂ ਮਾਰੋ ਯਾਰ, ਜੀ ਕਰਾਂ ਮੈਂ ਮਾਰਿਆ, ਤਾੜੀਆਂ ਮਾਰ ਇੱਕ ਵਾਰੀ ਜ਼ੋਰ ਨਾਲ। ਭਾਈ ਪੰਜ ਸਾਹਿਬ, ਪੰਜ ਸਾਹਿਬ ਸਾਈਡ ਤੇ ਹੋ ਜਾਓ, ਪੰਜ ਸਾਹਿਬ, ਪੰਜ ਸਾਹਿਬ ਸਾਈਡ ਹੋ ਜਾਓ, ਸਾਰੇ ਸਾਈਡ ਹੋ ਜਾਓ ਯਾਰ, ਪਹਿਲਾਂ ਥੋੜਾ ਥੋੜਾ ਗੈਪ ਦਿਓ। ਵਾਹ ਬਈ ਵਾਹ।
ਫੜੇ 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 ਇਹ ਬੰਦੇ ਦਾਰੀ ਹੈ ਇਹ ਕੁੱਕੜ ਹੁਣ। ਨਹੀਂ ਨਹੀਂ, ਫੜ ਲਿਆ ਦਾਰੀ ਨੇ, ਫੜ ਲਿਆ ਕੁੱਕੜ।
ਫੜ ਲਿਆ ਜੀ?
ਹੋਰ ਜੀ ਹੋਰ, ਫੜ ਲਿਆ ਬਈ ਦਾਰੀ।
ਠੀਕ ਹੈ ਜੀ, ਤਾੜੀਆਂ ਮਾਰ ਦਿਓ ਬਾਈ ਜੀ ਇਹਨਾਂ ਦੇ ਨਾਂ ਤੇ।
ਖੀਰਾ ਫੜ ਲਿਆ, ਕੁੱਕੜ ਫੜ ਲਿਆ, ਇੱਕੋ ਹੀ ਗੱਲ ਆ, ਫੜ ਲਿਆ ਜੀ ਦਾਰੀ ਨੇ।
ਸੁੱਖਾ ਜਾਣਦਾ ਰਮੇਸ਼ ਲੁਧਿਆਣਾ। ਆਈ ਰਮੇਸ਼।
ਸੁਨੀਲ ਦੋਸਾਂਝ ਕਬੱਡੀ ਖਿਡਾਰੀ ਦਾ ਵਿਸ਼ੇਸ਼ ਸਨਮਾਨ ਕੀਤਾ ਜਾਊਗਾ ਜੀ।
ਭਾਈ ਠੀਕ ਹੈ, ਠੀਕ ਹੈ, ਕੋਈ ਨਹੀਂ, ਮੱਠਾ ਮੱਠਾ ਟਕਾ ਰੱਖ ਮੇਰਾ ਵੀਰ ਤੂੰ, ਵੀਰੇ ਤੂੰ ਬੰਦ ਕਰ ਲੈ ਮੇਰਾ ਵੀਰ। ਠੀਕ ਭਾਈ, ਮੀਰੀ ਪੀਰੀ ਸਪੋਰਟਸ ਕਲੱਬ ਦੇ ਸਾਰੇ ਹੀ ਪ੍ਰਮੋਟਰਾਂ ਨੂੰ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਦੇ ਮੈਂ ਨਾਮ ਲੈਣ ਜਾ ਰਿਹਾ, ਉਹ ਸਟੇਜ ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰਨਗੇ ਮੇਰੇ ਵੀਰ। ਰੌਕੀ ਮਲੇਸ਼ੀਆ ਚੇਅਰਮੈਨ ਮੇਰਾ ਵੀਰ। ਭਾਈ ਇੱਕ ਨੰਬਰ ਪਟਕੇ ਦੀ ਕੁਸ਼ਤੀ ਦੇ ਮਾਲੇ ਜਲਦੀ ਦੇ ਨਾਲ ਪੁੱਜਣਾ ਬਾਈ। ਸਾਨੀ ਪਹਿਲਵਾਨ ਰਾਮੇਵਾਲ, ਅੰਕੁਸ਼ ਪਹਿਲਵਾਨ ਜੱਖੇਵਾਲ ਬਾਈ। ਦੋ ਨੰਬਰ ਪਟਕੇ ਦੀ ਕੁਸ਼ਤੀ ਜਿਹੜੀ ਹੈ ਲਾਲ ਬੋਰਡ ਦੇ ਵਿੱਚ ਸਿਮਰਨ ਪਹਿਲਵਾਨ ਮੁਕੰਦਪੁਰ, ਬਿੱਟੂ ਪਹਿਲਵਾਨ ਮੁਕੰਦਪੁਰ ਦਾ ਸਿ- ਸਿਮਰਨ ਮੁਕੰਦਪੁਰ ਬਾਈ।
ਅੰਕੁਸ਼।